ਕੋਠੀ ਜਮਾਂ ਨਵੀਂ ਹੈ ਜੀ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਬਣੀ ਨੂੰ ਤੇ ਤਿਆਰ ਵੀ ਇਹਨਾਂ ਨੇ ਪੂਰੀ ਕਰਵਾਈ ਹੋਈ ਹੈ ਅੰਦਰੋਂ ਬਾਹਰੋਂ। ਤੇ ਤੁਹਾਨੂੰ ਸਾਰਿਆਂ ਨੂੰ ਕੋਠੀ ਹੈ ਜਿਹੜੀ ਪਸੰਦ ਆਊਗੀ। ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ ਤੁਹਾਡੇ ਕੋਲ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਆਪਣਾ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਪਹਿਲਾਂ ਤਾਂ ਤੁਸੀਂ ਬਾਹਰੋਂ ਕੋਠੀ ਨੂੰ ਦੇਖ ਲਓ ਤੇ ਆਸੇ-ਪਾਸੇ ਦੀ ਲੋਕੇਸ਼ਨ ਮੈਂ ਦਿਖਾ ਦਿੰਦਾ ਤੁਹਾਨੂੰ, ਆਸੇ-ਪਾਸੋਂ ਦੇਖ ਲਓ। ਤੇ ਕੋਈ ਇਕੱਲੀ ਨਹੀਂ ਬਣੀ ਹੋਈ ਕੋਠੀ, ਆਸੇ-ਪਾਸੇ ਬਹੁਤ ਸਾਰੀਆਂ ਕੋਠੀਆਂ ਤੇ ਘਰ ਆਪਾਂ ਨੂੰ ਮਿਲ ਜਾਣਗੇ। ਤੇ ਸਾਰਾ ਕਲਰ ਇਹਨਾਂ ਨੇ ਕਰਵਾ ਰੱਖਿਆ ਸੀ ਤੇ ਬਾਹਰ ਆਪਾਂ ਨੂੰ ਇੱਕ ਸ਼ੋਪ ਵੀ ਮਿਲ ਜੂਗੀ। ਤੇ ਕੋਠੀ ਇਹਨਾਂ ਨੇ ਪੂਰੀ ਤਿਆਰ ਕਰਵਾਈ ਹੋਈ ਹੈ ਤੇ ਜਿਹੜੀ ਇਹਨਾਂ ਨੂੰ ਬਾਹਰ ਸੜਕ ਲੱਗਦੀ ਆ ਉਹ ਵੀ ਪੂਰੀ ਚੌੜੀ ਲੱਗਦੀ ਹੈ ਜੀ ਤੇ ਪੂਰੀ ਖੁੱਲੀ ਲੱਗਦੀ ਹੈ। ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ। ਹੁਣ ਆਪਾਂ ਅੰਦਰ ਚੱਲਦੇ ਹਾਂ, ਜ਼ਿਆਦਾ ਟਾਈਮ ਨਹੀਂ ਆਪਾਂ ਬਾਹਰ ਖਰਾਬ ਕਰਦੇ, ਅੰਦਰੋਂ ਤੁਹਾਨੂੰ ਮੈਂ ਸਾਰਾ ਕੁਝ ਦਿਖਾਉਣਾ ਹੈ। ਫਰੰਟ ਤੁਸੀਂ ਦੇਖ ਹੀ ਲਿਆ, ਬਾਕੀ ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰੋਂ ਸਾਰੀ ਕੋਠੀ ਇਹਨਾਂ ਨੇ ਬਹੁਤ ਸੋਹਣੀ ਤਿਆਰ ਕਰਵਾਈ ਹੋਈ ਹੈ। ਵਿਹੜਾ ਆਪਾਂ ਨੂੰ ਮਿਲ ਜੂਗਾ ਜੀ ਵਧੀਆ ਖੁੱਲ੍ਹਾ ਡੁੱਲਾ। ਤੇ ਇੱਕ ਪਾਸੇ ਇਹਨਾਂ ਨੇ ਸਲੇਟਾਂ ਪਾ ਰੱਖੀਆਂ ਉੱਪਰ, ਜਿੱਧਰ ਏਸੀ ਵਾਲਾ ਕੰਪਰੈਸਰ ਲੱਗਿਆ ਹੋਇਆ। ਨੀਚੇ ਆਪਾਂ ਆਪਣੇ ਕੋਲੇ ਬਾਈਕ, ਮੋਟਰਸਾਈਕਲ ਜੋ ਵੀ ਹੈ, ਸਕੂਟੀ ਵਗੈਰਾ ਆਪਾਂ ਆਰਾਮ ਨਾਲ ਖੜਾ ਸਕਦੇ ਹਾਂ ਜੀ। ਤੇ ਹੁਣ ਆਪਾਂ ਅੰਦਰ ਪਹੁੰਚ ਗਏ। ਅੰਦਰ ਆਪਾਂ ਜਿੱਥੇ ਹੁਣ ਖੜੇ ਆ, ਆਹ ਆ ਗਿਆ ਜੀ ਡਰਾਇੰਗ ਰੂਮ। ਵਧੀਆ ਸੋਹਣਾ ਇਹਨਾਂ ਨੇ ਤਿਆਰ ਕਰਵਾਇਆ ਹੋਇਆ, ਉੱਪਰੋਂ ਛੱਤ ਪੀਓਪੀ ਕਰਵਾਈ ਹੋਈ ਹੈ ਤੇ ਕਲਰ ਇਹਨਾਂ ਨੇ ਬਹੁਤ ਸੋਹਣਾ ਕਰਵਾਇਆ ਹੋਇਆ। ਬਾਕੀ ਕਲਰ ਦਾ ਕੰਬੀਨੇਸ਼ਨ ਬਹੁਤ ਚੰਗਾ ਇਹਨਾਂ ਨੇ ਕਰਵਾ ਰੱਖਿਆ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਸਾਰੇ ਕਿਤੇ ਆਪਾਂ ਨੂੰ A to Z marble ਪੱਥਰ ਲੱਗਿਆ ਹੋਇਆ ਮਿਲੂਗਾ ਤੇ ਪੱਥਰ ਵੀ ਪੂਰਾ ਵਧੀਆ ਕੁਆਲਿਟੀ ਦਾ ਇਹਨਾਂ ਨੇ ਲਗਵਾ ਰੱਖਿਆ ਸੀ। ਰਗੜਾਈ ਵਗੈਰਾ ਕਰਵਾਈ ਹੋਈ ਹੈ। ਬਾਕੀ ਟੋਟਲ ਸਾਰਾ ਕੰਮ ਇਹਨਾਂ ਨੇ A to Z ਕਰਵਾਇਆ ਹੋਇਆ। ਆਪਾਂ ਨੂੰ ਕੋਈ ਕਮੀ ਪੇਸ਼ੀ ਜਾਂ ਕੋਈ ਮੁਰੰਮਤ ਜਾਂ ਕੁਝ ਵੀ ਕਰਵਾਉਣ ਦੀ ਜ਼ਰੂਰਤ ਹੈ ਨਹੀਂ ਗੀ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਬਾਕੀ ਆਪਾਂ ਅੰਦਰ ਪਹੁੰਚ ਗਏ ਹੁਣ। ਜੇ ਨੀਚੇ ਦੀ ਗੱਲ ਕਰੀਏ ਆਪਾਂ ਤਾਂ ਫਲੋਰ ਟਾਈਲਾਂ ਲੱਗੀਆਂ ਹੋਈਆਂ ਨੇ ਤੇ ਆ ਗਿਆ ਸਾਰਾ ਲੋਬੀ ਦਾ ਏਰੀਆ। ਤੇ ਇੱਕ ਪਾਸੇ ਇਹਨਾਂ ਨੇ ਪਰਦੇ ਲਾ ਰੱਖੇ ਆ ਤੇ ਇੱਕ ਪਾਸੇ ਆਪਦਾ ਕਾਫੀ ਸਮਾਨ ਇਹਨਾਂ ਨੇ ਰੱਖ ਰੱਖਿਆ ਜੀ। ਤੇ ਕੋਠੀ ਸੋਹਣੀ ਹੈ ਜੀ, ਵਧੀਆ ਰੰਗ ਰੁੰਗ ਟੋਟਲ ਇਹਨਾਂ ਨੇ ਕਰਵਾਇਆ ਹੋਇਆ ਅੰਦਰੋਂ ਲੈ ਕੇ ਬਾਹਰ ਤੱਕ, ਉੱਪਰ ਨੀਚੇ ਸਾਰੇ ਕਿਤੇ। ਤੇ ਛੱਤਾਂ ਸਾਰੀਆਂ ਆਪਾਂ ਨੂੰ ਪੀਓਪੀ ਕੀਤੀਆਂ ਹੋਈਆਂ ਮਿਲ ਜਾਣਗੀਆਂ। ਬਾਕੀ ਜਿਹੜਾ ਕੋਠੀ ਦਾ ਕਿਚਨ ਹੈ ਉਹ ਵੀ ਇਹਨਾਂ ਨੇ ਵਧੀਆ ਸੋਹਣਾ ਤਿਆਰ ਕਰਵਾ ਰੱਖਿਆ, ਤੁਸੀਂ ਆਪ ਹੀ ਦੇਖ ਲਓ, ਰੰਗ ਸੋਹਣਾ ਕਰਵਾਇਆ ਹੋਇਆ। ਬਾਕੀ ਇੱਕ ਆਪਾਂ ਨੂੰ ਵਿੰਡੋ ਵੀ ਮਿਲ ਜੂਗੀ, ਟਾਈਲਾਂ ਸਾਰੀਆਂ ਲੱਗੀਆਂ ਹੋਈਆਂ ਨੇ, ਗ੍ਰੇਨਾਈਟ ਪੱਥਰ ਲੱਗਿਆ ਹੋਇਆ, ਛੱਤ ਪੀਓਪੀ ਹੋਈ ਹੈ ਤੇ ਗ੍ਰੇਨਾਈਟ ਪੱਥਰ ਨੀਚੇ ਵਾਲੀ ਸੈਲਫ ਤੇ ਲੱਗਿਆ ਜਿੱਥੇ ਆਪਾਂ ਸਿਲੰਡਰ ਰੱਖਦੇ ਹੁੰਦੇ ਹਾਂ ਜੀ, ਗੈਸ ਰੱਖਦੇ ਹੁੰਦੇ ਹਾਂ।
ਬਾਕੀ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ? ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਜੀ ਤਾਂ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ। ਤੇ ਪੂਰੀ ਆਪਾਂ ਗੱਲ ਕਰਾਂਗੇ ਕੱਲੀ ਕੱਲੀ, ਸਾਰਾ ਕੁਝ ਤੁਹਾਨੂੰ ਰੇਟ ਵੀ ਪਸੰਦ ਆਊਗਾ। ਜਿਹੜੀ ਡਿਮਾਂਡ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜੀ ਹੈ, ਪੱਚੀ ਲੱਖ ਰੁਪਈਆ ਕਿਹਾ ਜੀ। ਬਾਕੀ ਮਾਲਕ ਕਹਿੰਦੇ ਆ ਮੌਕੇ ਤੇ ਕਰ ਲਵਾਂਗੇ, ਇੱਕ ਵਾਰੀ ਪੱਚੀ ਲੱਖ ਰੁਪਈਆ ਡਿਮਾਂਡ ਹੈ ਜੀ। ਬਾਕੀ ਰੇਟ ਤੁਹਾਨੂੰ ਕਿਵੇਂ ਦਾ ਲੱਗਿਆ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ, ਰੇਟ ਬਾਰੇ ਵੀ ਜਰੂਰ ਮੈਨੂੰ ਰਾਏ ਦਿਓ ਜੀ। ਬਾਕੀ ਪਹਿਲਾ ਬੈੱਡਰੂਮ ਆ ਗਿਆ ਹਾਂ, ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਮਿਲ ਜੂਗਾ ਤੇ ਇੱਕ ਹੋਰ ਬੈੱਡਰੂਮ ਮਿਲੂਗਾ, ਦੋ ਬੈੱਡਰੂਮ ਸੈੱਟ ਆਪਾਂ ਨੂੰ ਮਿਲ ਜਾਣਗੇ, ਦੋਵਾਂ ਨਾਲ ਅਟੈਚ ਬਾਥਰੂਮ ਨੇ। ਤੇ ਬੈਕ ਸਾਈਡ ਵੀ ਆਪਾਂ ਨੂੰ ਜਗ੍ਹਾ ਮਿਲ ਜੂਗੀ, ਤੁਸੀਂ ਦੇਖ ਹੀ ਰਹੇ ਹੋ। ਤੇ ਉੱਪਰੋਂ ਛੱਤ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀਗਾ, ਸਾਰੀਆਂ ਛੱਤਾਂ ਟੋਟਲ ਮੈਨੂੰ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂ, ਪੀਓਪੀ ਕਰਵਾਈਆਂ ਹੋਈਆਂ। ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਬਾਕੀ ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ ਤਾਂ ਲਾਈਕ ਜਰੂਰ ਕਰ ਦਿਓ। ਤੇ ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ, ਜਿੰਨੀਆਂ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ ਪਹਿਲੀ ਵਾਰ ਆਏ ਹੋ, ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ ਜੀ। ਉਹ ਜਿਹੜਾ Subscribe ਦਾ ਬਟਨ ਹੈ ਉਹਨੂੰ ਦੱਬ ਦਿਓ ਤੇ ਪੱਕੇ ਤੌਰ ਤੇ ਆਪਣੇ ਚੈਨਲ ਨਾਲ ਤੁਸੀਂ ਜੁੜ ਜਾਓ, ਆਪਣੇ ਚੈਨਲ ਦਾ ਪਰਿਵਾਰ ਦਾ ਹਿੱਸਾ ਤੁਸੀਂ ਬਣ ਜਾਓ ਜੀ। ਤੇ Subscribe ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤਾਂ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜਾਊਗਾ ਜੀ। ਤੇ ਆਪਾਂ ਹਰ ਰੋਜ਼ ਡੇਲੀ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਆਪਣੇ ਕੋਲੇ ਹਰ ਏਰੀਏ 'ਚ ਕੋਠੀਆਂ, ਘਰ, ਮਕਾਨ ਹਰ ਏਰੀਏ 'ਚ ਆਪਣੇ ਕੋਲੇ ਪਹੁੰਚਦੇ ਰਹਿੰਦੇ ਜੀ। ਆਪਣੇ ਕੋਲੇ ਬਹੁਤ ਸਾਰੀਆਂ ਕੋਠੀਆਂ, ਘਰ, ਮਕਾਨ ਆਏ ਪਏ ਆ ਜੀ ਸਸਤੇ ਰੇਟਾਂ 'ਚ। ਤੇ ਤੁਸੀਂ Subscribe ਕਰ ਲਓ, ਜਦੋਂ ਵੀ ਆਪਾਂ ਵੀਡੀਓ ਪਾਵਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ। ਤੇ ਆ ਜਿਹੜੀ ਕੋਠੀ ਆ ਤੁਸੀਂ ਦੇਖ ਰਹੇ ਹੋ, ਇਹਦਾ ਜਿਹੜਾ ਸੈਕਿੰਡ ਬੈੱਡਰੂਮ ਹੈ ਤੁਸੀਂ ਦੇਖ ਰਹੇ ਹੋ ਜੀ, ਅਟੈਚ ਬਾਥਰੂਮ ਵੀ ਦੇਖ ਲਿਆ ਤੇ ਕੱਲਾ ਕੱਲਾ ਕੰਮ ਆਪਾਂ ਨੂੰ ਕੀਤਾ ਕਰਾਇਆ ਹੋਇਆ ਮਿਲੂਗਾ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤੁਹਾਨੂੰ ਸਾਰਾ ਕੁਝ ਕਨਫਰਮ ਕਰਵਾ ਦਿੰਦਾ ਮੈਂ, ਮੋਬਾਈਲ ਨੰਬਰ ਵੀ ਮਾਲਕ ਦਾ ਦੇ ਦੇਣਾ। ਆਪਣੇ ਕੋਲੇ ਆ ਜਿਹੜੀ ਕੋਠੀ ਪਹੁੰਚੀ ਆ ਖੰਨਾ ਸਿਟੀ 'ਚ ਪਹੁੰਚੀ ਆ, ਖਾਸ ਖੰਨਾ 'ਚ। ਤੇ ਜਿਹੜੀ ਕਲੋਨੀ ਇਹਨਾਂ ਨੂੰ ਲੱਗਦੀ ਹੈ ਸਿੰਘ ਅਵੇਨਿਊ ਕਲੋਨੀ ਲੱਗਦੀ ਹੈ ਜੀ, ਅਵੇਨਿਊ ਕਲੋਨੀ ਹੈ ਜੀ, ਸਿੰਘ ਅਵੇਨਿਊ ਕਲੋਨੀ, ਉੱਥੇ ਆਹ ਕੋਠੀ ਬਣੀ ਹੋਈ ਹੈ। ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਨੇ ਦੱਸਿਆ ਸਾਢੇ ਕੁ ਤਿੰਨ ਬਿਸਵੇ ਜਗ੍ਹਾ 'ਚ ਕੋਠੀ ਬਣੀ ਹੋਈ ਹੈ, ਸਾਢੇ ਤਿੰਨ ਬਿਸਵੇ ਹੈ ਜੀ। ਤੇ ਖੰਨਾ ਖਾਸ ਏਰੀਆ ਗਾ।
ਬਾਕੀ ਕੋਠੀ ਵਧੀਆ ਜੀ। ਜੇ ਆਪਾਂ ਓਨਰ ਦਾ ਮੋਬਾਈਲ ਦੀ ਗੱਲ ਕਰੀਏ ਨੰਬਰ ਦੀ, ਤਾਂ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਮੋਬਾਈਲ ਨੰਬਰ ਸੱਤ ਸੌ ਪੂਰਾ ਨੱਬੇ ਨੱਬੇ ਇੱਕ ਸੌ ਪਚਾਨਵੇਂ ਨੰਬਰ ਸਕਰੀਨ ਤੇ ਵੀ ਆ, ਤੁਹਾਨੂੰ ਮਿਲ ਗਿਆ ਹੋਊਗਾ। ਬਾਕੀ ਦੀ ਗੱਲ ਜਿਹੜੀ ਕਰਨੀ ਹੈ ਤੁਸੀਂ ਮਾਲਕ ਤੋਂ ਕਰ ਲਿਓ ਜੀ, ਮਾਲਕ ਨੂੰ ਪੁੱਛ ਲਿਓ ਜੋ ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ, ਤਾਂ ਮਾਲਕ ਕਹਿੰਦੇ ਆ ਅਸੀਂ ਸਾਰਾ ਕੁਝ ਆਪੇ ਦੱਸ ਦਾਂਗੇ। ਤੇ ਬਾਕੀ ਤਾਂ ਮੈਂ ਸਾਰਾ ਕੁਝ ਦੱਸ ਹੀ ਦਿੱਤਾ। ਤੇ ਬਾਕੀ ਰਜਿਸਟਰੀ ਵਾਲੀ ਜਗ੍ਹਾ ਜੀ, ਤੇ ਨਕਸ਼ਾ ਪਾਸ ਹੈ, ਸੀਵਰੇਜ ਪਿਆ ਹੋਇਆ, ਬਾਕੀ ਸਾਰਾ ਟੋਟਲੀ ਕੰਮ ਹੋਇਆਗਾ। ਕਮੀ ਪੇਸ਼ੀ ਆਪਾਂ ਨੂੰ ਕੋਈ ਨਹੀਂ ਮਿਲਣੀ, ਇੱਕ ਰੁਪਿਆ ਕੋਠੀ ਤੇ ਆਪਾਂ ਨੂੰ ਲਗਾਉਣ ਦੀ ਜ਼ਰੂਰਤ ਹੈ ਨਹੀਂ ਗੀ। ਬਾਕੀ ਸਾਰਾ ਕੁਝ ਦੇਖ ਲਿਆ, ਕੋਠੀ ਤੁਹਾਨੂੰ ਬਾਹਰੋਂ ਵੀ ਦਿਖਾਤੀ ਮੈਂ, ਉੱਪਰੋਂ ਵੀ ਦਿਖਾਤੀ, ਨੀਚੇ ਵੀ ਸਾਰੀ ਦੇਖ ਲਈ। ਤੇ ਕਿਵੇਂ ਦੀ ਲੱਗੀ ਜੀ ਜ਼ਰੂਰ ਦੱਸਿਓ। ਜੇ ਤੁਹਾਨੂੰ ਪਸੰਦ ਆਈ ਹੈ ਤੇ ਕੋਈ ਖਰੀਦਣ ਦਾ ਚਾਹਵਾਨ ਹੈ, ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਤੇ ਜਿਹੜੀ ਆਹ ਵੀਡੀਓ ਸੀ ਆਹ ਇਹਨਾਂ ਨੇ ਹੁਣੇ ਬਣਾ ਕੇ ਭੇਜੀ ਹੈ। ਤੇ ਕਈ ਵਾਰੀ ਹੁੰਦਾ ਨਾ ਜੀ ਕੋਠੀ ਪੁਰਾਣੀ ਹੁੰਦੀ ਹੈ ਤੇ ਵੀਡੀਓ ਪਹਿਲਾਂ ਦੀ ਨਵੀਂ ਕੋਠੀ ਦੀ ਬਣੀ ਪਈ ਹੁੰਦੀ ਹੈ, ਪਰ ਆਪਣਾ ਕੰਮ ਇਹੋ ਜਿਹਾ ਨਹੀਂ ਹੈਗਾ ਜੀ। ਆਪਾਂ ਜਦੋਂ ਵੀਡੀਓ ਪਾਉਂਦੇ ਆ ਉਦੋਂ ਦੀ ਵੀਡੀਓ ਬਣੀ ਹੁੰਦੀ ਆ ਤੇ ਉਦੋਂ ਦੀ ਆਪਾਂ ਪਾਉਂਦੇ ਆ ਜੀ, ਠੀਕ ਹੈ ਜੀ। ਬਾਕੀ ਕੋਠੀ ਇਹੋ ਜਿਹੀ ਤੁਹਾਨੂੰ ਮਿਲੂਗੀ, ਤੁਸੀਂ ਜਾ ਕੇ ਚਾਹੇ ਦੇਖ ਲਿਓ ਜੀ। ਬਾਕੀ ਬਹੁਤ ਸੋਹਣੀ ਕੋਠੀ ਹੈ, ਕੰਮ ਵੀ ਵਧੀਆ ਹੋਇਆ, ਰੇਟ ਵੀ ਜਾਇਜ਼ ਹੈ, ਬਾਕੀ ਏਰੀਆ ਵੀ ਵਧੀਆ ਗਾ। ਬਾਕੀ ਤੁਸੀਂ ਆਪੇ ਗੱਲ ਕਰ ਲਿਓ। ਤੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਦੱਸੋ ਮੈਨੂੰ ਕਮੈਂਟ ਕਰਕੇ, ਛੇਤੀ ਆਪਾਂ ਲੈ ਕੇ ਪਹੁੰਚ ਜਾਵਾਂਗੇ। ਬਾਕੀ ਜੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫਰੀ ਦੇ ਵਿੱਚ। ਜਲਦੀ ਤੋਂ ਜਲਦੀ ਛੇਤੀ ਤੋਂ ਛੇਤੀ ਆਪਾਂ ਐਡ ਤੁਹਾਡੀ ਲਗਾ ਦਾਂਗੇ ਫਰੀ ਦੇ ਵਿੱਚ।